ਇਹ ਆ ਮੇਰੀ ਨਾਨੀ ਜੀ ਪਿੰਡ ਸੇਰੋਂ ਤੋਂ। ਨਾਨੀ, ਤੈਨੂੰ ਹੱਲੇ ਗੁੱਲਿਆਂ ਦਾ ਪਤਾ ਆ?
ਹਾਂ।
ਪਤਾ ਗਾ?
ਹਾਂ।
ਤੂੰ ਉਦੋਂ ਕਿੱਡੀ ਕੁ ਸੀ ਹੱਲਿਆਂ ਵੇਲੇ? ਕਿੱਡੀ ਕੁ ਹੋਵੇਂਗੀ ਹੱਲਿਆਂ ਵੇਲੇ ਲਗਭਗ? ਕਿੰਨੀ ਉਮਰ ਹੋਊ ਤੇਰੀ?
ਉਦੋਂ ਤਾਂ ਮੈਂ ਇੱਥੇ ਹੀ ਸੀ ਸੇਰੋਂ।
ਅੱਛਾ, ਵਿਆਹ ਤਾਂ ਹੋ ਗਿਆ ਸੀ, ਮੈਨੂੰ ਪਤਾ ਗਾ। ਹੋਊਗੀ ਤੇਰੀ 40 ਸਾਲ 35-40 ਸਾਲ ਦੀ ਹੋਊ ਨਾ?
ਨਹੀਂ ਮੈਨੂੰ ਪਤਾ। ਹਾਂ।
ਮੇਰੇ ਕੈਦ ਬੈਕ ਹੋ ਗਈ ਜਦੋਂ ਮੇਰੀ ਮਾਸੀ ਹੋ ਗਈ ਸੀ?
ਹੈਂ?
ਮੇਰੀ ਮਾਸੀ ਹੋ ਗਈ ਸੀ?
ਆਹਾ।
ਮੇਰੀ ਮਾਸੀ।
ਹਾਂ।
ਹੈਂ?
ਹਾਂ।
ਮੇਰੀ ਬੀਬੀ ਵੀ ਹੋ ਗਈ ਸੀ?
ਨਾ, ਬੀਬੀ ਨਹੀਂ ਹੋਈ।
ਅੱਛਾ, ਮੇਰਾ ਮਾਮਾ ਹੈਗਾ ਸੀ ਕੋਈ?
ਮਾਮਾ, ਇਹ ਵੱਡੀਆਂ ਨੇ।
ਅੱਛਾ, ਇੱਕ ਮੇਰਾ ਮਾਮਾ ਵੱਡਾ ਸੀ, ਜਿਹੜਾ ਪਹਿਲਾਂ ਗੁਜ਼ਰ ਗਿਆ ਸੀ, ਉਹ ਹੱਲਿਆਂ ਤੋਂ ਮਗਰ ਹੋਇਆ।
ਸਾਰਿਆਂ ਤੋਂ ਪਹਿਲਾਂ ਗੁਜ਼ਰਿਆ ਸੀ।
ਹੈਂ?
ਆਹੋ, ਸਾਰਿਆਂ ਤੋਂ ਪਹਿਲਾਂ ਗੁਜ਼ਰਿਆ।
ਹਾਂ, ਉਹਦੇ ਸੁਣੇ ਪੰਜ ਭਾਈ ਸੀ ਇਹ?
ਹਾਂ।
ਦੋ ਕੁੜੀਆਂ ਸੀ, ਸੱਤ ਜਵਾਕ ਸੀ, ਹੈ ਨਾ?
ਹਾਂ।
ਠੀਕ ਹੈ। ਤੇ ਹੱਲੇ ਵੇਲੇ ਬਹੁਤ ਲੜਾਈ ਚੱਲੀ? ਬਹੁਤ ਲੜਾਈ ਚੱਲੀ, ਲੜਾਈ?
ਦੇਖੀ ਹੈ ਮੈਂ ਲੜਾਈ, ਕਤਲ ਵੀ ਦੇਖੇ ਨੇ ਹੁੰਦੇ।
ਅੱਛਾ।
ਆਹੋ।
ਲੜਾਈ ਦੇਖੀ ਆ?
ਹੈਂ?
ਦੇਖੀ ਆ ਲੜਾਈ ਪੂਰੀ?
ਦੇਖੀ ਹੈ।
ਅੱਛਾ।
ਮਿਲਟਰੀ ਇਕੱਠੇ ਕਰਕੇ ਲੈ ਜਾਂਦੇ ਤੇ ਮਿਲਟਰੀ ਚੋਂ।
ਅੱਛਾ।
ਆਹੋ।
ਮਿਲਟਰੀ ਵਾਲੇ?
ਹੋਰ ਪਿੰਡ ਦੇ ਇਕੱਠੇ ਕਰਕੇ ਲੈ ਜਾਂਦੇ ਤੇ ਉਹ ਜਾ ਕੇ ਜਿੱਥੇ ਮਾਲ ਡਾਉਣ ਨੂੰ ਜਾਂਦੇ ਆ, ਅੱਛਾ। ਉੱਥੇ ਜਾ ਕੇ ਵੜਤੇ ਤੇ।
ਅੱਛਾ।
ਆਹੋ।
ਠੀਕ ਆ, ਬਹੁਤ ਔਖਾ ਟਾਈਮ ਸੀ ਨਾ?
ਹੈਂ?
ਬੜਾ ਔਖਾ ਟਾਈਮ ਸੀ ਨਾ?
ਹਾਂ।
ਠੀਕ।
ਬਾਲੀਆਂ ਤਾਂ ਖੂਹ ਨਾਲ ਲੱਗ ਕੇ ਵਿੱਚ ਖੂਹ ਦੇ ਛਾਲ ਮਾਰੀ।
ਅੱਛਾ।
ਹਾਂ, ਬਥੇਰੇ ਡਿੱਗੀਆਂ ਸੀ ਉਦੋਂ।
ਅੱਛਾ, ਖੂਹ ਦੇ ਵਿੱਚ?
ਹਾਂ।
ਅੱਛਾ।
ਹੋਰ ਵੀ ਉਧਰ ਨਹੀਂ ਜਾਂਦੀਆਂ, ਐ ਮਰ ਜਾਂਗੇ, ਉਧਰ ਵੀ ਮਾਰ ਦੇਣੀਆਂ, ਮਾਰ ਤੇ ਤੀਆਂ।
ਅੱਛਾ।
ਛੱਡੀ ਨਹੀਂ ਸੀ ਕੋਈ।
ਅੱਛਾ, ਠੀਕ ਆ। ਇੱਧਰ ਹੀ ਰਹਿ ਗਈਆਂ ਸੀਗੀਆਂ?
ਹੈਂ?
ਇੱਧਰ ਹੀ, ਅੱਧੇ ਨੂੰ ਉੱਧਰ ਲੈ ਗਏ ਸੀ ਨਾ?
ਮੈਂ?
ਨਾ, ਤੂੰ ਨੀ ਪਤਾ, ਜ਼ਿਮੀਂਦਾਰ ਸੀ, ਅੱਧੇ ਨੂੰ ਉੱਧਰ ਲੈ ਗਏ ਸੀ ਨਾ ਪਾਕਿਸਤਾਨ ਚ ਨਾ?
ਕੌਣ?
ਵੰਡ ਵੇਲੇ ਸਰਕਾਰ, ਉੱਧਰਲੀ ਸਰਕਾਰ ਉੱਧਰ ਲੈ ਗਈ ਸੀ।
ਉਹਨਾਂ ਨੂੰ ਲੈ ਗਈ, ਮੁਸਲਮਾਨਾਂ ਨੂੰ।
ਅੱਛਾ, ਠੀਕ ਹੈ।
ਹਾਂ, ਮੁਸਲਮਾਨਾਂ ਨੂੰ ਲੈ ਗਈ ਸੀ।
ਅੱਛਾ, ਠੀਕ ਹੈ। ਹੁਣ ਤਾਂ ਮੁਸਲਮਾਨ, ਹਿੰਦੂ, ਸਿੱਖ ਸਾਰੇ ਭਾਈ ਭਾਈ ਆਪਾਂ ਸਾਰੇ, ਹੁਣ ਤਾਂ ਕੋਈ ਫਰਕ ਹੀ ਨਹੀਂ ਹੈ ਨਾ। ਹੁਣ ਤਾਂ ਇੱਕ ਹੀ ਹੋ ਗਏ ਸਾਰੇ। ਉੱਧਰਲੇ ਵਗ ਗਏ, ਉੱਧਰ ਰਹਿ ਗਏ ਵਿਚਾਰੇ, ਕਿ ਨਹੀਂ? ਠੀਕ ਹੈ।
ਸਾਡੇ ਤਾਂ ਕੋਈ ਟਾਮਾ ਟੱਲਾ ਮੁਸਲਮਾਨ ਸਾਡੇ ਤਾਂ।
ਅੱਛਾ।
ਹਾਂ।
ਠੀਕ ਹੈ। ਤੇ ਆਪਣਾ ਸਕੂਲ ਕੋਲੇ ਘਰ ਹੈਗੇ ਖਾਸੇ, ਹੈ ਨਾ?
ਹੈਂ?
ਸਕੂਲ ਦੇ ਕੋਲੇ ਦੇ ਖਾਸੇ, ਭੀੜੀ ਗਲੀ ਕੋਲੇ ਹੈਗੇ ਉੱਥੇ ਸੇਰੋਂ ਨਾ ਘਰ?
ਕਿਹਦਾ?
ਆਪਣੇ ਮੁਸਲਮਾਨ ਭਰਾਵਾਂ ਦੇ।
ਮੁਸਲਮਾਨਾਂ ਦੇ?
ਹਾਂ।
ਹਾਂ।
ਹਨਾ?
ਹਾਂ, ਉੱਥੇ ਤੇ ਘਰ।
ਅੱਛਾ, ਹਾਂ, ਮੈਂ ਜਾਣਦਾ ਗਾ ਸਾਰਿਆਂ ਨੂੰ। ਮੈਂ ਵੀ ਤਾਂ ਤੈਨੂੰ ਪਤਾ ਲੈ ਕੇ ਤਾਂ ਆਇਆ ਤੇਰੇ ਕੋਲ ਤੱਕ 12-13 ਸਾਲ, ਹਨਾ?
ਹਾਂ।
ਪੜ੍ਹਦਾ ਹੁੰਦਾ ਸੀ ਜਦੋਂ।
ਹਾਂ।
1988 ਚ ਆਇਆ। ਤੇ ਹੋਰ ਤੂੰ ਉਦੋਂ ਮਾਹੌਲ ਕੀ ਸੀ? ਉਦੋਂ ਆਪਣਾ ਜਿਹੜੇ ਪਾਣੀ ਪੂਣੀ ਸੀ ਤਾਂ ਹੀ ਸੀ? ਪਾਣੀ ਧਰਤੀ ਵਾਲੇ, ਨਲਕੇ ਵਾਲੇ।
ਨਲਕਿਆਂ ਦੇ?
ਹਾਂ, ਉਦੋਂ ਨਲਕੇ ਤਾਂ ਨਹੀਂ ਸੀਗੇ?
ਹੈਗੇ ਤੇ ਹੋਰ ਪਾਣੀ ਖੂਹ ਤੋਂ ਵੀ ਲਿਆਉਂਦੀਆਂ ਤੀਆਂ।
ਅੱਛਾ।
ਹਾਂ।
ਠੀਕ ਹੈ, ਨਾਲੇ ਕਹਿੰਦੇ ਪਾਣੀ ਤਾਂ ਸੀ।
ਨਾ, ਖੂਹ ਤੋਂ ਵੀ ਲਿਆਉਂਦੀਆਂ ਤੀਆਂ ਡੇਰੇ ਕੋਲੋਂ।
ਅੱਛਾ।
ਉੱਥੋਂ ਲਿਆਉਂਦੇ ਤੇ ਟੋਬੇ ਕੋਲੋਂ। ਡੇਰਾ ਹੈਗਾ ਨਹੀਂ?
ਹੈਗਾ, ਹੈਗਾ, ਹੈਗਾ।
ਉੱਥੋਂ ਲਿਆਉਂਦੀਆਂ ਸੀ ਪਾਣੀ ਤੌੜਿਆਂ 'ਚ।
ਅੱਛਾ।
ਹਾਂ।
ਨਾਲੇ ਕਹਿੰਦੇ ਪਾਣੀ ਪਹਿਲਾਂ ਉੱਚਾ ਸੀਗਾ।
ਨਾ।
ਉਦੋਂ ਪਹਿਲਾਂ ਨੀਵਾਂ ਸੀ ਕਹਿੰਦੇ, ਖਾਟ ਹੋ ਗਿਆ। ਅੱਛਾ, ਨੀਵਾਂ ਹੀ ਸੀ। ਅੱਛਾ। ਆਪਣਾ ਪਿੰਡ ਹੁਣ ਤਾਂ ਸਾਰਾ ਪੱਕਾ ਹੋ ਗਿਆ ਸੇਰੋ, ਹਨਾ? ਪਹਿਲਾਂ ਕੱਚਾ ਹੀ ਸਾਰਾ?
ਪੱਕਾ ਹੀ ਸੀ, ਪੱਕਾ। ਸਾਡੇ ਚੁਬਾਰਾ ਨਹੀਂ ਪੈਂਦਾ ਸੀ ਉਦੋਂ।
ਚੁਬਾਰਾ ਪੈਂਦਾ ਨਹੀਂ ਸੀ?
ਨਾ।
ਹੁਣ ਪੈਣ ਲੱਗ ਗਿਆ ਨਾ?
ਹੁਣ ਤਾਂ ਡੇਰੇ ਆ ਨਹੀਂ ਪੈਣ ਦਿੰਦਾ ਸੀ।
ਡੇਰੇ ਵਾਲਾ?
ਹਾਂ, ਹਾਂ, ਕਿਰਪਾਲ ਦਾਸ।
ਅੱਛਾ।
ਹੁਣ ਤਾਂ ਕਹਿੰਦਾ ਹੀ ਪਾ ਲਓ।
ਠੀਕ ਹੈ।
ਉਹ ਮਰ ਗਿਆ ਬਸ।
ਅੱਛਾ।
ਮੁੰਡੇ ਨਾ ਹੁਣ ਉਹਦੇ।
ਠੀਕ ਹੈ, ਠੀਕ ਹੈ। ਕੋਈ ਹੋਊਗੀ ਗੱਲਬਾਤ?
ਹੈਂ?
ਕੋਈ ਹੋਊ ਗੱਲਬਾਤ, ਕੋਈ ਦੀਂਹਦਾ ਹੋਊਗਾ ਸੰਤਾਂ ਨੂੰ।
ਨਾ, ਸਾਰੇ ਪਿੰਡ ਨੂੰ ਕਿਹੜਾ ਰੋਟੀ ਵੀ ਖਵਾਈ ਆ ਉਹਨੇ, ਕਿਰਪਾਲ ਦਾਸ ਨੇ।
ਅੱਛਾ।
ਪਰ ਪਿੰਡ ਚ ਪਕਾਉਣ ਨਹੀਂ ਦਿੱਤੀ ਵੀ ਰੋਟੀ ਇੱਥੇ ਖਾਣੀ ਹੈ।
ਅੱਛਾ, ਵੀ ਡੇਰੇ 'ਚ?
ਹਾਂ।
ਅੱਛਾ। ਕਿੰਨੇ ਕੁ ਚਿਰ ਦੀ ਗੱਲ ਹੋਊ ਤੇਰੀ ਨਿਗਾਹ 'ਚ ਇਹਨਾਂ ਨੂੰ?
ਬਹੁਤ ਸਾਲ ਹੋ ਗਏ ਪੁੱਤ, ਮੇਰੇ ਤਾਂ ਕੋਈ ਦਿਮਾਗ ਨਹੀਂ।
ਅੱਛਾ, ਠੀਕ ਹੈ ਗੱਲ। ਹੋ ਗਏ ਹੋਣਗੇ 70-80 ਸਾਲ, ਹਨਾ?
ਹੋ ਗਏ।
ਹੋ ਗਏ? ਹੋ ਗਏ ਹੋਣਗੇ, ਬਹੁਤ ਟਾਈਮ ਦੀ ਗੱਲ ਆ। ਮੇਰੇ ਨਾਨੇ ਨੇ ਕਹਿੰਦੇ, ਮੇਰੇ ਨਾਨੇ ਦਾ ਭੱਜਦਾ ਬਾਹਲਾ ਸੀ ਨਾ ਮੇਰਾ ਨਾਨਾ, ਹਨਾ? ਪਹਿਲਾਂ ਪਾਣੀ ਵੱਢ ਲਿਆ ਸੀ ਨਾ ਕਹਿੰਦੇ।
ਉਹ ਤਾਂ ਘੋੜੀ ਦੇ ਬਰਾਬਰ ਜਾਂਦਾ।
ਅੱਛਾ।
ਘੋੜੀ ਤੋਂ ਵੀ ਪਹਿਲਾਂ ਜਾ ਕੇ ਵਗ ਜਾਂਦਾ।
ਅੱਛਾ।
ਹਾਂ, ਪਤੋੜੀ।
ਹਾਂ, ਪਤੋੜੀ।
ਕਹਿੰਦੇ ਵੀ ਵੱਢਾਂਗੇ ਪਹਿਲਾਂ।
ਅੱਛਾ।
ਘੋੜੀ ਵੀ ਲੈ ਕੇ ਭੱਜ ਤੇ ਭਾਵੇਂ ਕਿੰਨੀ ਘੋੜੀ ਭਜਾ ਲੈਂਦੇ, ਪਹਿਲਾਂ ਜਾ ਕੇ ਵੱਢ ਲੈਂਦਾ ਤਾਂ।
ਪਾਣੀ?
ਹਾਂ।
ਅੱਛਾ।
ਹਾਂ।
ਸੂਏ ਦਾ ਪਾਣੀ ਹੈ ਨਾ? ਠੀਕ ਹੈ। ਤੇ ਹੁਣ ਤਾਂ ਬੱਸ ਅੱਡਾ ਬਣ ਗਿਆ, ਪਹਿਲਾਂ ਤਾਂ ਬੱਸ ਬੁੱਸ ਅੱਡਾ ਹੈ ਨਹੀਂ, ਯਾਨੀ ਤੇਰੇ ਵੇਲੇ ਬੱਸਾਂ ਤਾਂ ਨਹੀਂ ਸੀ?
ਕੁਛ ਵੀ ਨਹੀਂ ਸੀ।
ਅੱਛਾ।
ਨਾ।
ਕੋਈ ਬੱਸਾਂ ਨਹੀਂ ਸੀ?
ਨਾ।
ਠੀਕ ਹੈ।
ਉਹ ਤਾਂ ਕੱਚੇ ਰਸਤੇ ਤੇ।
ਅੱਛਾ।
ਹਾਂ।
ਠੀਕ ਹੈ।
ਸਿੱਧੇ ਅੱਡਾ ਇੱਧਰ ਨੂੰ ਅੱਡ ਰਸਤਾ ਸੀ, ਇੱਧਰਲਾ ਖੀਵੇ ਵਾਲਾ ਅੱਡ ਰਸਤਾ ਸੀ, ਅੱਡੋ ਅੱਡੀ ਰਸਤੇ ਤੇ।
ਠੀਕ ਹੈ।
ਜਾਲੂ ਵਾਲਾ ਅੱਡ ਸੀ।
ਠੀਕ ਹੈ।
ਤਿੰਨ ਰਾਹ ਤੇ।
ਠੀਕ ਹੈ।
ਹੁਣ ਰਾਹ ਇੱਕੋ ਹੀ ਹੈ।
ਹਾਂ, ਠੀਕ ਹੈ ਗੱਲ। ਤੇ ਮੇਰੇ ਨਾਨੇ ਹੋਰੀਂ ਤਾਂ ਸ਼ੁਰੂ ਤੋਂ ਖੇਤੀ ਕਰਦੇ ਸੀ ਨਾ?
ਹੈਂ?
ਖੇਤੀ ਕਰਦੇ ਹੁੰਦੇ ਤਾਂ?
ਇਹ ਤਾਂ ਖੇਤੀ ਕਰਦੇ ਤੇ।
ਅੱਛਾ।
ਹਾਂ।
ਚਾਰੇ ਪੰਜੇ ਭਾਈ, ਪੰਜੇ ਭਾਈ?
ਪੰਜੇ ਭਾਈ, ਉਹ ਤਾਂ ਨਿਆਣੇ ਤੇ, ਦੋ ਤੇ ਪਹਾੜਾ ਵਾਹੁੰਦੇ ਹੁੰਦੇ।
ਅੱਛਾ, ਕੈਲਾ ਤੇ ਚੰਦ?
ਹੈਂ?
ਕੈਲਾ ਤੇ ਚੰਦ?
ਗੱਡਿਆਂ ਤੇ।
ਅੱਛਾ, ਗੱਡਿਆਂ ਤੇ।
ਹਾਂ, ਗੱਡਿਆਂ ਤੇ ਭਰ ਕੇ ਪਹਾੜਾ ਵਾਹੁੰਦੇ ਤੇ।
ਪਹਾੜਾ?
ਹਾਂ।
ਅੱਛਾ, ਪਹਾੜਾ ਵਾਹੁੰਦੇ ਗੱਡਿਆਂ ਤੇ।
ਹਾਂ।
ਠੀਕ ਹੈ। ਮੈਸਾਂ ਮੂਸਾਂ ਵਧੀਆ ਰੱਖਦੇ ਸੀ ਪਹਿਲਾਂ?
ਵਧੀਆ ਹੈਗੀਆਂ ਤੀਆਂ।
ਗਾਈਆਂ ਗੂਈਆਂ?
ਹਾਂ।
ਤੁਸੀਂ ਤਾਂ ਪਹਿਲਾਂ ਇਕੱਠੇ ਹੋਵੋਗੇ ਨਾ? ਇਕੱਠੇ ਹੋਵੋਗੇ।
ਮੈਸਾਂ ਹੈਗੀਆਂ ਤੀਆਂ।
ਅੱਛਾ।
ਘਿਓ ਬਥੇਰੇ ਵੇਚੇ ਨੇ।
ਅੱਛਾ।
ਆਹੋ।
ਠੀਕ। ਮੇਰੀ ਜਿਹੜੀ ਨਾਨੀ ਸੀ, ਤੇਰੀ ਸੱਸ, ਉਹਦਾ ਨਾਮ ਕੀ ਸੀ ਨਾਨੀ?
ਬਚਨੀ।
ਬਚਨੀ ਸੀ?
ਹਾਂ।
ਅੱਛਾ, ਉਹਦਾ ਪਿੰਡ ਕਿਹੜਾ ਸੀ? ਮਹਿਲੀ? ਪਤਾ ਨਹੀਂ।
ਮਹਿਲਾਂ ਦੀ।
ਮਹਿਲਾਂ ਦੀ?
ਹਾਂ, ਸੂਬੇਦਾਰ ਦੀ ਪੋਤੀ।
ਸੂਬੇਦਾਰ ਦੀ ਪੋਤੀ।
ਹਾਂ।
ਠੀਕ ਹੈ। ਠੀਕ ਹੈ। ਆਪਣਾ ਖੇਤ ਬਾਹਲੀ ਦੂਰ ਰਹਿ ਜਾਂਦਾ ਨਾ।
ਉਹ ਇੱਧਰ ਤਾਂ ਜੇ ਲੋਟ ਆ, ਪਹਿਲਾਂ ਪੱਤੋੜੀ ਕੰਨੀ ਤੀ।
ਅੱਛਾ।
ਆਹੋ।
ਪਹਿਲਾਂ ਉਧਰ ਸੀ ਖੇਤ?
ਨਹੀਂ, ਹਾਂ, ਉਧਰ ਵੀ ਹੈਗਾ ਸੀ ਨੇਕੀ ਕੇ ਕੰਨੀ।
ਅੱਛਾ।
ਫਿਰ ਉਧਰੋਂ ਉਲਟ ਸੁਲਟ ਕਰਕੇ ਇੱਧਰ ਆ ਗਿਆ।
ਅੱਛਾ।
ਹਾਂ।
ਠੀਕ ਆ। ਜਿਹੜੀ ਆਪਣੇ ਉੱਥੇ ਬਾਬੇ ਸ਼ਹੀਦਾਂ ਦੀ ਸਮਾਧ ਆ ਗਈ, ਉਹ ਤੇਰੇ ਵੇਲੇ ਹੈਗੀ ਸੀ?
ਹਾਂ।
ਕਿ ਤੋਂ ਪਹਿਲਾਂ ਦੀ ਆ?
ਨਾ, ਉਹ ਤਾਂ ਪਹਿਲਾਂ, ਸਮਾਧ ਤਾਂ ਬਣੀ ਆ ਮਗਰੋਂ।
ਠੀਕ ਹੈ।
ਬਣ ਤੀ ਕੱਲਾ।
ਠੀਕ ਹੈ।
ਬਣਦੇ ਪਾਸੇ ਇੱਟਾਂ ਦੀਆਂ ਧਰੀਆਂ ਹੋਈਆਂ ਤੀਆਂ।
ਠੀਕ ਹੈ।
ਇਹ ਤਾਂ ਮਗਰੋਂ ਪਾਈ ਹੈ ਫਿਰ ਸਮਾਧ ਅਸੀਂ।
ਅੱਛਾ।
ਆਪਣੀ ਬੁੜੀ ਨੇ ਅਖੰਡ ਪਾਠ ਕਰਾ ਕੇ।
ਅੱਛਾ।
ਫੇਰ ਸਮਾਧ ਪਾਈ ਹੈ।
ਠੀਕ ਹੈ।
ਫੇਰ ਸਮਾਧ ਪਾ ਕੇ ਕੋਠਾ ਵੀ ਪਾਤਾ, ਸਭ ਕੁਝ ਕਰਤਾ।
ਠੀਕ ਹੈ।
ਕੀਤਾ ਆਪਣੀ ਬੁੜੀ ਨੇ ਇਹ ਉਪਰਾਲਾ।
ਅੱਛਾ।
ਹਾਂ।
ਠੀਕ ਹੈ। ਠੀਕ ਹੈ।
ਉਦੋਂ ਤਾਂ ਬਾਹਰ ਖੇਤ ਰਹਿੰਦੇ, ਘੋੜੀਆਂ ਵਰਗੇ ਵੱਧ ਹੁੰਦੇ ਆਪਣੇ। ਉਹ ਬੰਨ੍ਹ ਕੇ ਘਰ ਨੂੰ ਆ ਜਾਂਦੇ। ਆਹ ਬਾਹਰ ਇਸ ਦੇ, ਆ ਨਾਮ ਨਹੀਂ ਆਉਂਦਾ, ਆਹ ਰਾਹ ਚ ਪਿੰਡ ਆਉਂਦਾ।
ਲੌਂਗੋਵਾਲ?
ਹੈਂ?
ਲੌਂਗੋਵਾਲ?
ਨਾ, ਮੱਗਾ।
ਬਾਂਸਾ, ਸੁਨਾਮ, ਚੀਮਾ।
ਤੁਹਾਡੇ ਕੰਨੀ।
ਅੱਛਾ, ਬੜਬਰ?
ਹਾਂ।
ਹੈਂ?
ਹਾਂ।
ਬੜਬਰ, ਬੜਬਰ ਤੱਕ ਆਉਂਦੀ।
ਹਾਂ।
ਉਦੋਂ ਸੜਕਾਂ ਵੀ ਹੈ ਨਹੀਂ ਸੀ ਨਾ?
ਹੈ ਹੀ ਨਹੀਂ ਤੀਆਂ।
ਕੱਚੇ ਰਾਹ ਸੀ।
ਕੱਚੇ ਰਾਹ ਤੇ।
ਠੀਕ ਹੈ।
ਸਿੱਧਾ ਵੀ ਲੰਘ ਜਾਂਦੇ ਤੇ।
ਹਾਂ।
ਹੁਣ ਸਿੱਧੇ ਕੋਈ ਜਾਂਦਾ ਨਹੀਂ।
ਹਾਂ।
ਹੁਣ ਆਹ ਸੜਕਾਂ ਬਣ ਗਈਆਂ, ਉਦੋਂ ਸੜਕਾਂ ਹੈ ਨਹੀਂ ਤੀਆਂ।
ਠੀਕ ਹੈ।
ਆਹੋ, 100 ਤੋਂ ਉੱਤੇ ਤੂੰ ਹੋ ਗਈ।
ਹੈਂ?
100 ਤੋਂ ਉੱਤੇ ਤਾਂ ਤੂੰ ਹੋਈ ਪਈ ਆ। ਕਿ ਨਹੀਂ?
ਹਾਂ, ਹੈ ਨਹੀਂ ਸੀ ਸੜਕ ਛੁੜਕ ਕੋਈ।
ਠੀਕ ਹੈ।
ਇਹ ਤਾਂ ਮਗਰੋਂ ਹੋਈਆਂ ਨੇ।
ਠੀਕ ਆ। ਤੂੰ ਉਹਨਾਂ ਨੇ ਪੱਖਾ ਕਿਉਂ ਨਹੀਂ ਲਾਉਂਦੀ? ਦਾ ਕਾਰਨ ਕੀ ਆ? ਪੱਖਾ ਕਿਉਂ ਨਹੀਂ ਲਾਉਂਦੀ ਤੂੰ?
ਮੈਂ?
ਹਾਂ।
ਮੈਥੋਂ ਝੱਲਿਆ ਨਹੀਂ ਜਾਂਦਾ।
ਝੱਲਿਆ ਨਹੀਂ ਜਾਂਦਾ?
ਹਾਂ, ਪੈਰ ਮੱਚਦੇ ਨੇ।
ਠੀਕ ਆ, ਪੈਰ ਮੱਚਣ ਲੱਗ ਜਾਂਦੇ।
ਹਾਂ, ਆ ਹੁਣ ਵੀ ਬੈਠੀ ਦੇ।
ਕਿੰਨੀ ਮਰਜ਼ੀ ਗਰਮੀ ਹੋਵੇ।
ਹੈਂ?
ਕਿੰਨੀ ਮਰਜ਼ੀ ਗਰਮੀ ਹੋਵੇ।
ਕਿੰਨੀ ਗਰਮੀ ਹੋਵੇ, ਪੱਖਾ ਨਹੀਂ ਮੈਂ ਲੈਂਦੀ।
ਅੱਛਾ।
ਨਾ।
ਪੈਰ ਮੱਚਦੇ ਆ?
ਹਾਂ, ਪੈਰ ਮੱਚਦੇ ਨੇ।
ਠੀਕ ਹੈ, ਠੀਕ ਹੈ। ਹੋਰ ਹੁਣ ਪੋਤੇ ਤੇਰੇ, ਪੋਤੇ ਤਾਂ ਨਹੀਂ ਕੁਛ ਕਹਿੰਦੇ? ਕਹਿੰਦਾ ਤਾਂ ਨਹੀਂ ਕੋਈ ਕੁਛ?
ਮੈਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ ਐਵੇਂ ਵੱਧ।
ਠੀਕ ਹੈ, ਠੀਕ ਹੈ।
ਕਿਤੇ ਬੈਠੀ ਰਹਾਂ।
ਠੀਕ ਹੈ, ਠੀਕ ਹੈ। ਨੂੰਹਾਂ ਨਾਹਾਂ ਵਧੀਆ ਸਮਝਦੇ ਨੇ?
ਵਧੀਆ ਹੈ।
ਪੋਤ ਨੂੰਹਾਂ?
ਏਸੇ ਕੰਨੀ ਆ ਗਈ ਇਹ, ਛੋਟੇ ਕੰਨੀ।
ਠੀਕ ਹੈ।
ਸੁਖਦੇਵ ਕੰਨੀ।
ਚੱਲ ਠੀਕ ਹੈ। ਆ ਸਾਰੇ ਇੱਕੋ ਜਿਹੇ ਤੈਨੂੰ ਤਾਂ?
ਹੈਗਾ ਇੱਕੋ ਜਿਹੇ।
ਠੀਕ ਹੈ।
ਆਪਾਂ ਨੇ ਕੀ ਕਰਨਾ ਹੈ? ਮੇਰੀ ਜ਼ਮੀਨ ਤਾਂ ਇਹਨਾਂ ਕੋਲੇ ਹੈ।
ਹਾਂ।
ਇਹਨਾਂ ਨੇ ਤਾਂ ਆਪਦੀ ਵੇਚਤੀ ਤੀ।
ਠੀਕ ਹੈ।
ਇਹਨੇ ਸੁਖਦੇਵ ਕਹਿੰਦੇ ਤਾਂ ਮੇਰੇ ਵਾਲੀ ਜ਼ਮੀਨ 'ਚ ਖਾਂਦੇ ਨੇ ਸਭ ਕੁਛ।
ਠੀਕ ਹੈ, ਚਲੋ ਉਹ ਤਾਂ ਚੱਲ ਕੋਈ ਗੱਲ ਨਹੀਂ, ਤੇਰੇ ਮੁੰਡੇ ਨੇ।
ਹੈਂ?
ਉਹਨਾਂ ਨੇ ਹੋਰ ਬਥੇਰਾ ਕੁਛ ਬਣਾ ਲਿਆ।
ਹਾਂ ਨਾ।
ਗੱਡੀਆਂ ਚਾਰ ਲਈ ਬੈਠੇ ਹੋ ਨਵੀਆਂ, ਕਿ ਨਹੀਂ? 40 ਲੱਖ ਦੀ, 50 ਦੀ ਗੱਡੀ ਆਉਂਦੀ ਹੈ ਇੱਕ ਨਵੀਂ।
ਹੋਰ।
ਘਰ ਲੈ ਕੇ ਕਿੰਨੇ ਵਧੀਆ।
ਹੋਰ।
ਨਹੀਂ, ਸਾਰਾ ਕੁਛ ਬਣਾ ਗਏ ਉਹ।
ਹੈ, ਸਭ ਕੁਛ ਬਣਾ ਗਏ।
ਅੱਛਾ, ਕਾਹਦੇ ਘਰੇ ਵਧੀਆ ਰੋਟੀ ਖਾਂਦੇ ਆ?
ਵਧੀਆ।
ਹਰੇਕ ਰੋਟੀ ਖਾਂਦਾ ਹਨਾ?
ਹਾਂ, ਰੋਟੀ ਵਧੀਆ।
ਰੋਟੀ ਦਾ ਮਾਰਾ ਤੁਰਿਆ ਫਿਰਦਾ ਹਨਾ?
ਹਾਂ। ਰੋਟੀ ਦਾ ਕੋਈ ਉਹ ਨਹੀਂ, ਰੋਟੀ ਤਾਂ ਜਿੱਥੇ ਮਰਜ਼ੀ ਖਾ ਲਾ।
ਠੀਕ ਆ।
ਨਾ, ਪਰ ਖਾਂਦੀ ਮੈਂ ਕਿਹਾ ਜੇ ਸੁਖਦੇਵ ਕੰਨੀ ਹੋਈ ਆ।
ਅੱਛਾ।
ਐਵੇਂ ਵਾਧੂ ਤੈਨੂੰ ਕਹਿ।
ਹਾਂ, ਠੀਕ ਆ ਗੱਲ।
ਹਾਂ।
ਠੀਕ ਆ। ਆਖੇ ਲੱਗ ਜਾਂਦਾ ਜਵਾਕ ਦਾ?
ਹੈਂ?
ਕੁਲਦੀਪ ਦਾ ਮੁੰਡਾ ਆਖੇ ਲੱਗ ਜਾਂਦਾ ਵਧੀਆ?
ਹਾਂ।
ਚੱਲ ਠੀਕ ਹੈ। ਲਓ ਬਈ, ਇਹ ਮੇਰੀ ਨਾਨੀ ਸੀਗੀ, ਆਪਾਂ ਕਰੀਏ ਗੱਲਬਾਤ, ਵੀਡੀਓ ਕਰਦੇ ਸ਼ੇਅਰ। 104-5 ਸਾਲਾਂ ਦੀ ਹੋ ਚੁੱਕੀ ਆ, ਪ੍ਰਮਾਤਮਾ ਦੀ ਕਿਰਪਾ ਨਾਲ ਹੋਰ ਲੰਬੀ ਉਮਰ ਕਰੇ ਆਪਾਂ ਕਹਿੰਦੇ ਆ, ਹਨਾ। ਸੱਚੇ ਪਾਤਸ਼ਾਹ ਪ੍ਰਮਾਤਮਾ ਮਿਹਰ ਰੱਖੇ ਬਾਬਾ ਨਾਨਕ ਸਾਰਿਆਂ ਤੇ। ਤੇ ਭਾਈ ਜੇ ਕੋਈ ਮਾੜਾ ਚੰਗਾ ਬੋਲਿਆ ਗਿਆ ਹੋਵੇ ਭਾਈ ਮਾਫ ਕਰਨਾ, ਹਨਾ। ਵੀਡੀਓ ਭਾਈ ਸ਼ੇਅਰ ਕਰ ਦਿਓ ਦੱਬ ਕੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।